ਸਰਦੀਆਂ ਸ਼ੁਰੂ ਹੋ ਚੁੱਕੀਆਂ ਹਨ ਤੇ panjiri ਬਣਨੀ ਤਾਂ ਲਾਜ਼ਮੀ ਹੈ। ਸੋ ਸਭ ਤੋਂ ਪਹਿਲਾਂ ਆਪਾਂ panjiri ਬਣਾਵਾਂਗੇ, ਜਿਹਦੇ ਲਈ ਆਪਾਂ ਦੇਸੀ ਘਿਓ ਦੇ ਵਿੱਚ ਡਰਾਈ ਫਰੂਟ ਨੂੰ ਫਰਾਈ ਕਰਕੇ ਕੱਢ ਲਵਾਂਗੇ। ਸਭ ਤੋਂ ਪਹਿਲਾਂ ਮੈਂ ਕਾਜੂ ਫਰਾਈ ਕਰ ਰਹੀ ਹਾਂ। ਕਾਜੂ ਨੂੰ ਫਰਾਈ ਕਰਨ ਤੋਂ ਬਾਅਦ ਆਪਾਂ ਇਸ ਨੂੰ ਕੱਢ ਲਵਾਂਗੇ ਤੇ ਬਦਾਮ ਦੀ ਗਿਰੀ ਨੂੰ ਫਰਾਈ ਕਰਾਂਗੇ। ਬਦਾਮ ਦੀ ਗਿਰੀ, ਅਖਰੋਟ ਤੁਸੀਂ ਇਕੱਠੇ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਪੰਪਕਿਨ ਸੀਡ, ਸੋਗੀ, ਫੁੱਲ ਮਖਾਨੇ, ਸਾਰਾ ਡਰਾਈ ਫਰੂਟ ਆਪਾਂ ਫਰਾਈ ਕਰਕੇ ਕੱਢ ਲਵਾਂਗੇ। ਤੁਸੀਂ ਆਪਦੀ ਪਸੰਦ ਨਾਲ ਜੋ ਵੀ ਡਰਾਈ ਫਰੂਟ ਚਾਹੋ, ਸਾਰਾ ਐਡ ਕਰ ਸਕਦੇ ਹੋ ਇਹਦੇ ਵਿੱਚ। ਮੈਂ ਆਪਣੀ ਪਸੰਦ ਨਾਲ ਕਾਜੂ, ਬਦਾਮ, ਅਖਰੋਟ, ਪੰਪਕਿਨ ਸੀਡਸ, ਕਿਸ਼ਮਿਸ਼ ਐਡ ਕੀਤੀ ਹੈ। ਤੁਸੀਂ ਜੋ ਡਰਾਈ ਫਰੂਟ ਚਾਹੋ ਐਡ ਕਰ ਸਕਦੇ ਹੋ। ਬਸ ਥੋੜ੍ਹਾ ਜਿਹਾ ਰੋਸਟ ਕਰਕੇ ਸਾਰੇ ਡਰਾਈ ਫਰੂਟ ਨੂੰ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਆਪਾਂ ਰੋਸਟ ਕਰਦੇ ਜਾਵਾਂਗੇ ਤੇ ਕੱਢਦੇ। ਸਾਰਾ ਡਰਾਈ ਫਰੂਟ ਆਪਾਂ ਇੱਕ ਸਾਈਡ 'ਤੇ ਰੋਸਟ ਕਰਕੇ ਕੱਢ ਲਵਾਂਗੇ ਤੇ ਇਸ ਨੂੰ ਕਿਸੇ ਚੀਜ਼ ਨਾਲ ਮੈਸ਼ ਕਰ ਲਵਾਂਗੇ। ਬਿਲਕੁਲ ਚੂਰਾ ਨਹੀਂ ਬਣਾਵਾਂਗੇ ਆਪਾਂ, ਥੋੜ੍ਹਾ ਜਿਹਾ ਮੋਟਾ ਰੱਖਾਂਗੇ, ਦਰੜਫੜ ਰੱਖਾਂਗੇ, ਜ਼ਿਆਦਾ ਚੂਰਾ ਨਹੀਂ ਕਰਾਂਗੇ। ਜਦੋਂ ਮੂੰਹ ਵਿੱਚ ਡਰਾਈ ਫਰੂਟ ਆਉਂਦਾ, ਬਹੁਤ ਟੇਸਟੀ ਲੱਗਦਾ ਹੈਗਾ। ਮੈਂ ਗੇਹੂੰ ਦੇ ਆਟੇ ਦੀ ਬਣਾ ਰਹੀ ਹਾਂ panjiri ਤੇ ਇਸ ਲਈ ਸਭ ਤੋਂ ਪਹਿਲਾਂ ਆਪਾਂ ਘਿਓ ਦੇ ਵਿੱਚ ਆਟਾ ਭੁੰਨ ਲਾਂਗੇ ਥੋੜ੍ਹਾ ਜਿਹਾ। 2-3 ਮਿੰਟ ਆਟਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਮੈਂ ਭੁੱਜੇ ਛੋਲਿਆਂ ਦਾ ਆਟਾ ਐਡ ਕਰ ਰਹੀ ਹਾਂ। ਆਪਸ਼ਨਲ ਆ, ਤੁਸੀਂ ਚਾਹੋ ਤਾਂ ਇਕੱਲੇ ਭੁੱਜੇ ਛੋਲਿਆਂ ਦਾ ਵੀ ਬਣਾ ਸਕਦੇ ਹੋ ਤੇ ਚਾਹੋ ਤਾਂ ਇਕੱਲੇ ਆਟੇ ਦੇ ਵੀ ਬਣਾ ਸਕਦੇ ਹੋ panjiri। ਇਸ ਨੂੰ ਆਪਾਂ ਸਲੋ ਗੈਸ 'ਤੇ ਪਕਾਵਾਂਗੇ, ਬਿਲਕੁਲ ਧੀਮੀ ਧੀਮੀ ਆਂਚ 'ਤੇ ਆਪਾਂ ਪਕਾ ਕੇ ਇਸ ਨੂੰ ਬਰਾਊਨ ਹੋਣ ਤੱਕ ਪਕਾ ਲਵਾਂਗੇ ਦੋਨਾਂ ਨੂੰ। ਇਸ ਤੋਂ ਬਾਅਦ ਮੈਂ ਇਸ ਵਿੱਚ ਪੀਸੀਆਂ ਹੋਈਆਂ ਗੂੰਦਰਾਂ ਐਡ ਕਰ ਰਹੀ ਹਾਂ। ਮੈਂ ਪਾਊਡਰ ਐਡ ਕਰਦੀ ਹੁੰਦੀ ਹਾਂ। ਪਾਊਡਰ ਐਡ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਹੁਣ ਮੈਂ ਇਸ ਵਿੱਚ 2 ਚਮਚ ਦੇ ਕਰੀਬ ਖਸਖਸ ਐਡ ਕਰ ਰਹੀ ਹਾਂ। ਖਸਖਸ ਦੇ ਨਾਲ ਹੀ ਇਸ ਵਿੱਚ ਮੈਂ ਅੱਧਾ ਚਮਚ ਕਾਲੀ ਮਿਰਚ ਦਾ ਐਡ ਕਰਾਂਗੀ ਤੇ ਇਸ ਨੂੰ 2-3 ਮਿੰਟ ਲਈ ਹੱਥ ਨਾਲ ਮਸਲਦੇ ਹੋਏ ਹੁਣ ਅੱਧਾ ਚਮਚ ਇਸ ਵਿੱਚ ਮੈਂ ਅਜਵਾਇਣ ਦਾ ਐਡ ਕਰ ਰਹੀ ਹਾਂ। ਇਸ ਨਾਲ panjiri ਦਾ ਟੇਸਟ ਬਹੁਤ ਵਧੀਆ ਬਣਦਾ। ਅਜਵਾਇਣ ਨੂੰ ਭੁੰਨਣ ਤੋਂ ਬਾਅਦ ਮੈਂ ਇਸ ਵਿੱਚ ਖੰਡ ਦੀ ਜਗ੍ਹਾ ਸ਼ੱਕਰ ਯੂਜ਼ ਕਰ ਰਹੀ ਹਾਂ। ਤੁਸੀਂ ਸ਼ੱਕਰ ਵੀ ਕਰ ਸਕਦੇ ਹੋ, ਚੀਨੀ ਚਾਹੋ ਤਾਂ ਚੀਨੀ ਵੀ ਯੂਜ਼ ਕਰ ਸਕਦੇ ਹੋ। ਮੈਂ ਇਸ ਵਿੱਚ ਸ਼ੱਕਰ ਐਡ ਕਰ ਰਹੀ ਹਾਂ। ਇੱਕ ਕੌਲੀ ਮੈਂ ਸ਼ੱਕਰ ਦੀ ਐਡ ਕੀਤੀ ਹੈ ਇਸ ਵਿੱਚ। ਹੁਣ ਸ਼ੱਕਰ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਜੋ ਡਰਾਈ ਫਰੂਟ ਆਪਾਂ ਰੋਸਟ ਕਰਕੇ ਮੈਸ਼ ਕਰਕੇ ਰੱਖਿਆ ਹੋਇਆ ਸੀਗਾ, ਉਹ ਡਰਾਈ ਫਰੂਟ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਡਰਾਈ ਫਰੂਟ ਤੇ panjiri ਨੂੰ ਮਿਕਸ ਕਰ ਲਵਾਂਗੇ। Panjiri ਹੁਣ ਬਿਲਕੁਲ ਤਿਆਰ ਹੈ। ਇਸ ਨੂੰ ਦੁੱਧ ਦੇ ਗਲਾਸ ਦੇ ਨਾਲ ਇੰਜੋਏ ਕਰ ਸਕਦੇ ਹੋ।